ਜੋ ਮਰਜ਼ੀ ਹੋ ਜਾਏ, ਮੈਂ ਜਿੱਤਣਾ। ਸੋ ਹੇ ਐਵਰੀਵਨ, ਸਵਾਗਤ ਹੈ ਸਾਡੇ ਚੈਨਲ ਵਿੱਚ। ਅੱਜ ਅਸੀਂ ਕਰਨ ਲੱਗੇ
ਆੜੀ।
ਮੈਨੂੰ ਕਿਉਂ ਫੜਾਈ ਜਾਂਦਾ? ਸੋ ਹੇ ਐਵਰੀਵਨ, ਅਸੀਂ burger challenge ਕਰਨ ਲੱਗੇ ਆ।
ਚਲੋ।
ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਇੱਧਰ ਤੁਸੀਂ ਦੇਖ ਸਕਦੇ ਹੋ ਪੰਜ burger ਨੇ, ਇੱਕ ਅਸੀਂ ਐਕਸਟਰਾ ਕੱਢ ਦਿੰਨੇ ਆ ਬਾਹਰ ਤੇ ਅਸੀਂ ਖਾਵਾਂਗੇ ਦੋ ਦੋ burger। ਦੇਖਦੇ ਆ ਕੌਣ ਜਿੱਤਦਾ ਤੇ ਕੌਣ ਹਾਰਦਾ ਹੈ।
ਪਹਿਲਾਂ ਇੱਕ ਇੱਕ ਰੱਖੋ ਦੋਵੇਂ ਜਾਣੇ ਪਲੇਟ ਵਿੱਚ।
ਪਹਿਲਾਂ ਇੱਕ ਇੱਕ ਰੱਖਦੇ ਆ ਅਸੀਂ ਪਲੇਟ 'ਚ। ਆ ਲਾ, ਇੱਕ ਮੈਂ ਰੱਖਦੀ ਹਾਂ। ਸਟਾਰਟ ਕਰੀਏ? ਮਤਲਬ ਕਿ ਕੌਣ ਪਹਿਲਾਂ, ਦੋ ਦੋ ਖਾਣੇ ਆ ਅਸੀਂ, ਵੀ ਕੌਣ ਪਹਿਲਾਂ ਖਾਏ।
ਉਹਨਾਂ ਚਿਰ ਛਿੱਲ ਲਈਏ।
ਹਾਂ,
ਜਿਵੇਂ ਮਰਜ਼ੀ ਖਾਓ, ਠੀਕ ਹੈ।
ਦੋ ਦੋ ਆ ਤੁਹਾਡੇ ਦੋਵਾਂ ਜਾਣਿਆਂ ਦੇ।
ਸਟਾਰਟ ਕਰੀਏ?
ਅਜੇ ਰੁਕ ਜਾ, ਪਹਿਲਾਂ ਛਿੱਲ ਲਈਏ।
ਰੈਡੀ, ਬਸ।
ਰੁਕ ਜਾ, ਰੁਕ ਜਾ, ਸੌਂ ਸੌਂ ਸੌਂ।
ਸ਼ਾਹ ਖਾ ਲਾ ਲਿਆ ਜੇ ਚੰਗੀ ਤਰ੍ਹਾਂ ਉਤੋਂ ਪੰਨੀ।
ਤੀਸ ਮਤਲਬ ਕਿ ਆਪਦੀ ਤਿਆਰੀ ਕਰਦੇ ਪਏ ਆ। ਸੋ ਨਾ ਟਾਈਮ ਲਾਸਟ ਤੱਕ ਬਣੇ ਰਹੀਓ।
ਰੋਜੀ ਰੋਜੀ।
ਕਰੀਏ?
ਰੁਕ ਜਾ, ਰੁਕ ਜਾ।
ਫਿਰ ਐਵੇਂ ਤਾਂ ਤੂੰ ਖਾ ਜਾਣਾ। ਰੁਕ ਜਾ, ਰੁਕ ਜਾ ਦੀ ਨਹੀਂ ਗੱਲ। ਕਰੀਏ? ਰੈਡੀ, ਸਟੈਡੀ, ਇੰਡੀਆ, ਗੋ। ਦੇਖਦੇ ਹਾਂ।
ਮੈਂ ਜਿੱਤਾਂਗਾ।
ਇਹ ਚੈਲੰਜ ਹੈ, ਚੈਲੰਜ ਹੈ, burger challenge ਦੋਨਾਂ ਭੈਣ ਭਰਾਵਾਂ ਦਾ। ਪੁੜੀਆਂ ਤੁਸੀਂ ਪਹਿਲਾਂ ਖੋਲਣੀਆਂ ਸੀ ਸੌਂਸ ਪਾ।
ਦੋ ਮੇਰੇ ਸਹੁਰੇ ਤੇ।
ਅਜੇ ਤੁਹਾਡੀ ਚਾਹ ਵੀ ਪਿਉਣੀ ਤੁਹਾਨੂੰ ਇੱਕ ਇੱਕ ਗਲਾਸ।
ਉਹ ਭੈਣ।
ਜੋ ਵੀ
ਕੋਈ ਨਹੀਂ, ਖਾ ਲਾ, ਬਸ ਰਹੀ।
ਐਕਸਟਰਾ ਰਹਿ ਗਏ ਤਿੰਨ burger। ਮਹਿਕ ਨੇ ਦੂਸਰਾ burger ਆਪਦਾ ਚੁੱਕ ਲਿਆ ਏ, ਰਹਿ ਗਿਆ ਬੋਵੀ ਮਗਰ। ਹੁਣ ਦੇਖੋ ਜੰਗ ਜਾਰੀ ਏ।
ਨਹੀਂ, ਜੇ ਸਾਰਾ burger ਹੀ ਖਿੱਲਰ ਜਾਵੇ।
ਖਾ ਤੂੰ, ਜੇ ਹਾਰ ਜਾਏਗਾ।
ਨਾਲੇ ਉਹਨੂੰ ਖਾਣਾ ਤੇ ਨਾਲੇ ਵਿਚਾਰੇ ਨੂੰ ਉੱਚਾ ਵੇਖੀ ਸੱਟਦਾ ਪਿਆ ਏ। ਇੱਕ ਦੂਜੇ ਵੱਲ ਵੇਂਹਦੇ ਪਏ ਆ, ਕਿਹੜਾ ਪਹਿਲਾਂ ਖਾਂਦਾ ਏ।
ਹਾਂ। ਆ ਥੱਲੇ ਨੂੰ ਜਾਂਦਾ।
ਜਿੱਤਾਂਗੀ ਤਾਂ ਮੈਂ ਹੀ। ਹਾਏ,
ਆ
ਬਸ ਯਾਰ।
ਥੋੜਾ ਰਹਿ ਗਏ।
ਹਜੇ ਮੈਂ ਤੁਹਾਨੂੰ ਅੱਧਾ ਅੱਧਾ ਹੋਰ ਖਵਾਉਣਾ ਏ। ਕਮਾਲ ਹੋਈ ਪਈ ਏ।
ਬੋਬੀ ਨਾ
ਮੇਰਾ ਆਦਾ ਢਿੱਡ।
ਇਹ ਜਾਣ ਕੇ ਹਸਾਉਂਦਾ ਪਿਆ। ਸੋ ਐਵਰੀਵਨ, ਮੈਂ ਇਕੱਲਾ ਓਨਲੀ ਪਨੀਰ ਨਹੀਂ ਖਾਊਂਗੀ, ਠੀਕ ਹੈ?
ਪਨੀਰ ਬੋਵੀ ਦੇ ਦੇ। ਮੈਂ ਚੱਲ burger ਦੇ ਪਾ ਕੇ ਖਾ ਲਏਗਾ, ਸੱਟਣਾ ਥੋੜਾ ਏ। ਸ਼ਾਬਾਸ਼।
ਬਕਵਾਸ ਨਹੀਂ ਕਰਨੀ ਵਿੱਚ।
ਸਹੀ ਗੱਲ ਆ, ਵੀਡੀਓ ਬਣਦੀ ਪਈ ਏ। ਲਓ ਜੀ, ਲਓ ਜੀ, ਮਹਿਕਪ੍ਰੀਤ ਪਹਿਲੇ ਨੰਬਰ ਤੇ ਗਈ ਚਲੀ burger ਖਾਣ 'ਚ ਤੇ ਬੋਵੀ ਰਹਿ ਗਿਆ ਮਗਰ।
ਗੋਲ ਗੱਪੇ ਖਰੀ, ਗੋਲ ਗੱਪੇ ਖਰੀ ਜਾਣਾ।
ਕਿਉਂ? ਜਦੋਂ ਗੋਲ ਗੱਪਾ ਚੈਲੰਜ ਕੀਤਾ ਸੀ ਉਦੋਂ ਬੋਵੀ ਅੱਗੇ ਸੀ ਤੇ ਐਤਕੀ ਮਹਿਕਪ੍ਰੀਤ ਨੇ
ਸੋ ਐਵਰੀਵਨ,
ਚੈਲੰਜ ਜਿੱਤ ਲਿਆ।
ਬਹੁਤ ਮਿਹਨਤ ਕੀਤੀ ਹੈ।
ਮਹਾ ਖਾਧੇ ਆ।
ਪਹਿਲਾਂ ਅਸੀਂ ਮੰਗਵਾਏ।
ਸੋ ਜੇਕਰ ਨਵੇਂ ਹੋ, ਚੈਨਲ ਕਰੋ ਸਬਸਕ੍ਰਾਈਬ ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਵਲੌਗ ਦੇਖ ਸਕੋ। ਸੋ ਹੈ ਐਵਰੀਵਨ, ਪਹਿਲਾਂ ਅਸੀਂ burger ਮੰਗਵਾਏ, ਫਿਰ ਬੋਬੀ ਸਕੂਲ ਗਿਆ ਹੋਇਆ ਸੀ, ਇਹਦੀ ਵੇਟ ਕੀਤੀ ਮੈਂ ਟਾਈਮ, ਤੇ ਹੁਣ ਆਪਾਂ ਚਾਹ ਵੀ ਬਣਾਈ ਹੈ, ਚਾਹ ਵੀ ਪੀਵਾਂਗੇ।
ਲੂਜ਼ਰ। ਸੋ ਇਹ ਪਿਛਲੀ ਵਾਰੀ ਜਿੱਤਿਆ ਸੀ ਨਾ, ਅੱਜ ਮੈਂ ਜਿੱਤੀ ਹਾਂ। ਮੇਰੀ ਵੀ ਅੜੀ ਸੀ, ਮੈਂ ਜਿੱਤਣਾ ਹੀ ਜਿੱਤਣਾ। ਮੇਰੇ ਤੋਂ ਨਾ ਅੱਧਾ ਡੇਢ burger ਖਾ ਲਿਆ ਸੀ, ਜਦੋਂ ਵਾਰੀ ਸੀ ਨਾ ਲਾਸਟ ਖਾਣ ਤੇ ਨਹੀਂ ਲੰਘ ਰਿਹਾ ਸੀ ਮੇਰੇ ਅੰਦਰ burger।
ਸਹੀ ਗੱਲ ਹੈ।
ਮੇਰੇ ਤੋਂ ਤਾਂ ਇੱਕ ਵੀ ਮਸਾਂ ਖਾਧਾ ਜਾਂਦਾ, ਪਰ ਫਿਰ ਵੀ ਮੈਂ ਜਿੱਤੀ। ਸੋ
ਚਾਹ ਪਾਓ ਪੁੱਤ, ਮੈਂ ਕਿਹਾ ਚਾਹ ਪਾ ਲਾ ਪੁੱਤ, ਦੋ ਗਲਾਸਾਂ ਚ ਪੀ ਲੋ।
ਸੋ ਬੋਬੀ ਹੁਣ ਤਾਂ ਬੋਬੀ ਦੀ ਵੀ ਬੱਸ ਹੋ ਗਈ, ਹੁਣ ਬਣਾ ਕੇ ਦੇ, ਆਈਡੀ ਬਣਾ ਕੇ ਦੇ ਮੇਰੀ।
ਉਹ ਵੀ ਤੁਹਾਡੀ ਬਣੀ ਪਈ ਹੈ ਗੜਵੀ ਚ।
ਆ।
ਸੋ ਜਰੂਰ ਸਬਸਕ੍ਰਾਈਬ ਕਰਨਾ। ਮਿਲਦੇ ਆਪਾਂ ਨੈਕਸਟ ਵਲੌਗ ਦੇ ਵਿੱਚ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਸਾਡੇ ਰੈਪਰ।
ਆ।
ਤੂੰ ਐ ਐ ਕਰੀ ਜਾਂਦਾ ਅੱਜ।
ਆਹ ਇੱਕ burger ਮੈਂ ਫਿਰ ਖਾ ਸਕਦੀ ਹਾਂ ਕਿ
ਖਾਓ ਖਾਓ ਤੁਸੀਂ, ਬਸ ਯਾਰ, ਸਾਡੇ ਤਾਂ ਬਸ ਹੋ ਗਈ।
ਤੂੰ ਖਾ ਲਾ।
ਜੇ ਬੋਵੀ ਖਾਣਾ ਤੇ ਖਾ ਸਕਦਾ।
ਬਸ ਗਏ ਜਿਹਨੇ ਦੋ।
ਨੋ ਨੋ, ਬਸ।
ਚਲੋ ਚਾਹ ਪੀਓ ਹੁਣ। ਉਹ ਵੀ ਚਾਹ ਮੈਂ ਕਿਉਂ ਪਈ, ਇਹਨੂੰ ਵੀ ਪਾ ਦੇ ਬਾਟੀ 'ਚ ਤੇ ਤੂੰ ਗਲਾਸੀ 'ਚ ਪੁੰਨ ਲਾ।
ਇੱਕ ਮਿੰਟ, ਮੈਂ ਹੈਂਡ ਸਾਫ਼ ਕਰਾਂ, ਸਾਫ਼ ਕਰਨਾ।
ਬੋਵੀ ਆ ਲੈ ਉਹਦੀ ਚਾਹ ਲੈ ਜਾ, ਠਰ ਜੇਗੀ। ਮਠਿਆਈ ਵਾਲਾ ਡੱਬਾ ਹੋ ਗਿਆ ਖਾਲੀ? ਚਲੋ
ਜਾਵਾਂ।
ਤਿੰਨ ਗਲਾਸ ਆਉਣ ਸੀ, ਤਿੰਨ ਦੇ ਤਿੰਨ ਹੀ ਖਾ ਲਏ।
Hey everyone, ਹੁਣ ਆਪਾਂ ਪੀਣੇ ਜੀ ਚਾਹ।
ਆਪਦੀ ਇਹਦੇ ਚ ਕੱਪ ਚ ਪਾ ਲਾ। ਰੱਜ ਲਿਆ ਫਿਰ ਹੈ? ਹੁਣ ਬਿਸਕੁਟ ਪਾ ਲਾ।
ਕੋਕੋਨਟ।
ਹੁਣ ਬਿਸਕੁਟ ਕਿਉਂ ਲਿਆਂਦੇ? ਬਸ ਕਰ ਜਾ। ਸੋ ਹਾਂਜੀ, ਹੁਣ ਆਪਾਂ ਪੀਣਾ ਜੀ ਚਾਹ। ਸਾਡੀ ਤਾਂ ਹੋ ਚੁੱਕੀ ਹੈ ਬਸ।
ਇੱਧਰ ਹੁਣ ਬਿਸਕੁਟ ਪਾ ਲਏ।
ਆਏ।
ਹੋ ਪਿਆ ਇੱਕ, ਉਹ ਵੀ ਖਾ ਲਾ।
ਨਹੀਂ ਨਹੀਂ।
ਜਿੱਤੀ ਤਾਂ ਮੈਂ ਹੀ ਆ, ਤੂੰ ਹਾਰਿਆ ਏ।
ਇਹਨੇ ਵੈਸੇ ਮੈਂ ਕਿ ਕੋਸ਼ਿਸ਼ ਤਾਂ ਬਹੁਤ ਕੀਤੀ ਸੀ ਜਿੱਤਣ ਦੀ।
ਕੋਸ਼ਿਸ਼
ਹੈਂ?
ਮੇਰੇ ਤਾਂ ਲੱਗਿਆ ਹੀ ਨਹੀਂ ਲਾਸਟ ਜੇ ਤੇ ਮੇਰੇ ਤਾਂ ਮੰਮੀ ਸੌਂ ਲੱਗੇ, ਲੱਗਦਾ ਹੀ ਨਹੀਂ ਪਿਆ ਸੀਗਾ। ਬਿਸਕੁਟ ਆਪਣਾ, ਸੌਰੀ, ਬਿਸਕੁਟ ਬਿਸਕੁਟ ਲੈ। ਸੋ ਇਧਰ ਦੇਖੋ ਜੀ, ਕੰਮ ਖਾ ਗਏ ਦੋ burger ਤੇ ਹੁਣ ਬਿਸਕੁਟ ਖਾਂਦਾ ਪਿਆ, ਦੇਖੋ ਕੋਕੋਨਟ।
ਲੈ ਲਾ ਵਿੱਚ ਤੂੰ ਵੀ ਲੈ ਲਾ।
ਵੈਸੇ ਮੇਰੀ ਤਬੀਅਤ ਠੀਕ ਨਹੀਂ ਪਹਿਲਾਂ ਸੀ।
ਦੋ burger ਪਤਾ ਨਹੀਂ ਲੱਗਾ ਕਿਹੜੇ ਲਿਖਾ ਗਏ।
ਮੇਰਾ ਨਾ ਅੱਜ ਚੈਲੰਜ ਸੀ, ਜਿਹਦੇ ਕਰਕੇ ਮੈਂ ਆਪਣਾ ਵਲੌਗ ਬਣਾਇਆ ਹੈ burger ਦਾ। ਨਹੀਂ ਮੇਰੀ ਤਬੀਅਤ ਨਹੀਂ ਠੀਕ ਹੈਗੀ ਸੀ ਤੇ ਨਾ ਹੀ ਮੇਰੇ ਆਵਾਜ਼ ਸਹੀ ਤਰ੍ਹਾਂ ਆ ਰਹੀ ਸੀ। ਵੋਇਸ ਕਵਰ ਕੀਤੀ ਪਿਛਲੇ ਵਲੌਗ ਤੇ, ਉੱਥੇ ਮੇਰੀ ਆਵਾਜ਼ ਸਹੀ ਤਰ੍ਹਾਂ ਨਹੀਂ ਆ ਰਹੀ ਸੀ ਤੇ ਫਿਰ ਵੀ ਇਹ ਮੇਰਾ ਚੈਲੰਜ ਸੀ ਤੇ ਮੈਂ ਆਪਣਾ ਚੈਲੰਜ ਪੂਰਾ ਕੀਤਾ। ਸੋ ਕੋਈ ਵੀ ਕੰਮ ਹੁੰਦਾ, ਮਿਹਨਤ ਲੱਗਦੀ ਹੈ, ਇੱਦਾਂ ਹੀ ਨਹੀਂ ਕੋਈ ਬਣਾ ਲੈਂਦਾ, ਠੀਕ ਹੈ ਨਾ?
ਆਵੇ burger.
ਇਹ burger ਨਹੀਂ ਹੁਣ ਰਹਿ ਗਏ, ਰੈਪਰ ਰਹਿ ਗਏ ਇਕੱਲੇ। ਇੱਕ ਬਚ ਗਿਆ burger.
ਇਹਨੂੰ ਬਹੁਤ ਚਲਾਵੇਂ ਛੱਪੜ ਚ।
ਹੈਂ?
ਹਾਂ, ਹੁਣ ਕਿੰਨੇ ਖਾਣਾ ਹੈ?
ਤੂੰ ਖਾਣਾ?
ਬਰਗਰ ਹੀ ਬਰਗਰ ਹੀ ਉਗਾਇਆ
ਚਾਹ ਚ ਡੁੱਲ ਜਾਣਾ ਤੇਰੀ ਚਾਹ ਚ।
ਚਾਹ ਚ ਵਜਣੀ, ਚਾਹ ਡੁੱਲ ਜਾਣੀ
ਵੇਖੀ ਜਿਹੜਾ ਲੜੇ।
ਤੇਰੀ ਚਾਹ ਚ,
ਏ।
ਜਿਹੜਾ ਲੜੇ ਬਰਗਰ ਹੀ ਉਗਾਇਆ ਸੀ ਉਹਨਾਂ ਨਾਲ।
ਤੇਰੀ ਚਾਹ ਚ ਬੋਬੀ ਡਿੱਗ ਜਾਣਾ ਤੇ ਮੈਂ ਤੇਰੇ ਇੱਧਰ ਚਪੇੜ ਲਾ ਲਈ।
ਓਏ ਨਾ ਬੋਵੀ ਖਲਿਆ ਹੋਏਗਾ, ਕਮਾਲ ਹੋਈ ਪਈ ਏ। ਕਮਾਲ ਹੋਈ ਪਈ, ਉਹਦੇ 'ਚ ਸਾਰੇ ਨਿਊਡਲ ਖਿੱਲਰ ਜਾਣਗੇ।
ਬੇਵਕੂਫ ਜਿਹਾ।
ਬਹੁਤ ਵਧੀਆ ਚੈਲੰਜ ਰਿਹਾ। ਮਹਿਕਪ੍ਰੀਤ ਜਿੱਤ ਗਈ ਏ ਚੈਲੰਜ ਵਿੱਚ। ਪਿਛਲੀ ਵਾਰੀ ਗੋਲ ਗੱਪਿਆਂ 'ਚ।
ਜਿੰਨੇ ਚੈਲੰਜ ਦਿੱਤੇ ਨਾ ਉਹਦੇ ਪਿੱਛੇ ਇੱਕ ਮੈਂ ਆਪਣੀ ਫਰੈਂਡ ਨਾਲ ਕੀਤਾ ਸੀ। ਜਿੰਨੇ ਵੀ ਕੀਤੇ ਆ ਮੈਂ ਹਾਰਦੀ ਰਹੀ ਹਾਂ, ਪਰ ਐਤਕੀ ਮੈਂ ਜਦੋਂ ਕਹਿ ਨਾ ਅੜੀ ਤੇ ਆ ਜਾ, ਮੈਂ ਜਿੱਤਦੀ ਹੁੰਦੀ ਹਾਂ।
ਬਰਗਰਾਂ ਤਾਂ ਮੈਂ ਪਹਿਲੇ
10 ਵੱਜ ਗਏ।
ਪਤਾ ਹੀ ਨਹੀਂ
ਥੋੜਾ ਹੋਗਾ।
ਹੈ।
ਸੋ ਮਿਲਦੇ ਆ ਆਪਾਂ ਨੈਕਸਟ ਵਲੌਗ ਦੇ ਵਿੱਚ ਨਵੇਂ ਚੈਨਲ ਵਾਲਾ। ਸਬਸਕ੍ਰਾਈਬ।